ਵਿੱਚ ਕੁੱਤੇ ਫਿਰਦੇ ਬੁੱਕਦੇ। ਹੋ ਬਣ ਕੇ ਨਾਗ ਕੁੰਡਲੀਆ ਕਾਲਾ, ਆ ਵੈਰੀ ਨੂੰ ਡੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਤੁਹਾਡੇ ਬਿਨਾਂ ਨਾ ਦਿਸਦਾ ਕੋਈ, ਮਾਰੀ ਨਜ਼ਰ ਚੁਫੇਰੇ। ਤੁਹਾਡੇ ਬਿਨਾਂ ਨਾ ਦਿਸਦਾ ਕੋਈ, ਮਾਰੀ ਨਜ਼ਰ ਚੁਫੇਰੇ। ਉਹ ਘੁਣ ਵਾਂਗੂ ਸਿੱਖੀ ਨੂੰ ਖਾ ਗਏ ਨੇ ਸਾਧਾਂ ਦੇ ਡੇਰੇ। ਉਹ ਮੱਸੇ ਵਾਂਗੂ ਸਿਰ ਇਹਨਾਂ ਦੇ, ਫੇਰ ਨੇਜੇ ਤੇ ਟੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ।
ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਅੱਜ ਫਿਰ ਕੀ ਸੁਣਾਉਣ ਜਾ ਰਹੇ ਹੋ?
ਤੇ ਪਹਿਲਾਂ ਵੀ ਮਹਾਰਾਜ ਦੀ ਕਿਰਪਾ, ਮੈਂ ਵੈਸੇ ਬਚਪਨ ਤੋਂ ਲਿਖਦਾ ਜੀ।
ਠੀਕ ਹੈ।
ਤੇ ਗਾਉਣ ਦਾ ਵੀ ਸ਼ੌਂਕ ਰੱਖਦੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਅੱਗੇ ਚਲੋ ਇਹ ਕਰਨਾ ਸੀਗਾ ਰਿਕਾਰਡ, ਅੱਗੇ ਰਿਕਾਰਡਿੰਗ ਤੇ ਖਰਚੇ ਬਹੁਤ ਹੁੰਦੇ ਆ ਜੀ।
ਠੀਕ ਹੈ।
ਪਰ ਲਿਖਿਆ ਇਦਾਂ ਦਾ ਪਿਆ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਜੇ ਆਪਾਂ ਗਾ ਦਈਏ ਨਾ, ਤਾਂ ਇੱਕ ਵੱਖਰੀ ਗੱਲ ਹੋ ਜੂ ਮਹਾਰਾਜ ਦੀ ਕਿਰਪਾ ਦੇ ਨਾਲ।
ਠੀਕ ਹੈ। ਤੇ ਹੁਣ ਤਾਂ ਚਲੋ ਪੈਸੇ ਦੀ ਕਮੀ ਕਰਕੇ।
ਪੈਸੇ ਦੀ ਕਮੀ।
ਬੇਨਤੀ ਵੀ ਕਰਦੇ ਹਾਂ ਕਿ ਬਾਬਾ ਜੀ ਦਾ ਮਦਦ ਵੀ ਕਰੋ। ਬਾਬਾ ਜੀ ਦਾ ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ 98762।
ਠੀਕ ਹੈ।
02063।
02063। ਤੇ ਅੱਜ ਕੀ ਸੁਣਾਉਣ ਜਾ ਰਹੇ ਹੋ ਜੀ?
ਅੱਜ ਤੁਹਾਨੂੰ ਇੱਕ ਲਿਖਿਆ ਗੀਤ, ਜਿਸ ਤਰ੍ਹਾਂ ਸਾਡੀਆਂ ਅੱਜ ਦੇਖੋ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਉਹਦੇ ਤੇ ਲਿਖਿਆ ਇੱਕ ਗੀਤ ਇੱਕ ਨਿਹੰਗ ਸਿੰਘ ਫੌਜ ਦੇ ਉੱਤੇ।
ਠੀਕ ਹੈ।
ਉਹ ਬਹੁਤ ਸਹਿ ਲਿਆ ਜ਼ੁਲਮ ਸਿਰਾਂ ਤੇ, ਹੋਰ ਸਹਿਆ ਨਹੀਂ ਜਾਂਦਾ। ਉਹ ਮੰਦੜੇ ਹੋ ਗਏ ਹਾਲ ਕੌਮ ਦੇ, ਬੋਲ ਕਿਹਾ ਨਹੀਂ ਜਾਂਦਾ। ਉਹ ਬਹੁਤ ਸਹਿ ਲਿਆ ਜ਼ੁਲਮ ਸਿਰਾਂ ਤੇ, ਹੋਰ ਸਹਿਆ ਨਹੀਂ ਜਾਂਦਾ। ਉਹ ਮੰਦੜੇ ਹੋ ਗਏ ਹਾਲ ਕੌਮ ਦੇ, ਬੋਲ ਕਿਹਾ ਨਹੀਂ ਜਾਂਦਾ। ਹੋ ਰੱਖ ਕੇ ਸੀਸ ਤਲੀ ਦੇ ਉੱਤੇ, ਗਲੀ ਯਾਰ ਦੀ ਲੰਘੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਉਹ ਘੋਨ ਮੋਨ ਪੰਜਾਬ ਹੋ ਗਿਆ, ਜੂੜਾ ਕਿਤੇ ਨਹੀਂ ਲੱਭਦਾ। ਉਹ ਨਸ਼ਿਆਂ ਨੇ ਖਾ ਲਈ ਜਵਾਨੀ, ਹੜ੍ਹ ਨਸ਼ਿਆਂ ਦਾ ਵਗਦਾ। ਉਹ ਵੈਰੀ ਨੇ ਹੱਕ ਦੱਬ ਲਏ ਤੁਹਾਡੇ, ਹੱਕ ਆਪਣੇ ਮੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਉਹ ਵਿੱਚ ਬਾਜ਼ਾਰਾਂ ਉੱਡਣ ਧੂੰਏਂ, ਖਾ ਖਾ ਜਰਦੇ ਥੁੱਕਦੇ। ਉਹ ਗੈਰ ਹਾਜ਼ਰੀ ਸ਼ੇਰਾਂ ਦੀ ਵਿੱਚ ਕੁੱਤੇ ਫਿਰਦੇ ਬੁੱਕਦੇ। ਉਹ ਬਣ ਕੇ ਨਾਗ ਕੁੰਡਲੀਆ ਕਾਲਾ, ਆ ਵੈਰੀ ਨੂੰ ਡੰਗੋ।
ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਉਹ ਤੁਹਾਡੇ ਬਿਨਾਂ ਨਾ ਦਿਸਦਾ ਕੋਈ, ਮਾਰੀ ਨਜ਼ਰ ਚੁਫੇਰੇ। ਤੁਹਾਡੇ ਬਿਨਾਂ ਨਾ ਦਿਸਦਾ ਕੋਈ, ਮਾਰੀ ਨਜ਼ਰ ਚੁਫੇਰੇ। ਉਹ ਘੁਣ ਵਾਂਗੂ ਸਿੱਖੀ ਨੂੰ ਖਾ ਗਏ ਨੇ ਸਾਧਾਂ ਦੇ ਡੇਰੇ। ਉਹ ਮੱਸੇ ਵਾਂਗੂ ਸਿਰ ਇਹਨਾਂ ਦੇ ਫੇਰ ਨੇਜੇ ਤੇ ਟੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਕਲਗੀਧਰ ਦੀ ਫੌਜ ਲਾਡਲੀ, ਉੱਠੋ ਸ਼ੇਰ ਨਿਹੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।